ਤੇ ਪਟਿਆਲੇ ਸ਼ਹਿਰ ਨੂੰ ਬਾਈ ਲੱਖ ਰੁਪਏ ਦੀ ਕੀਮਤ ਨਾਲ ਫਾਇਰ ਬ੍ਰਿਗੇਡ ਲਿਆ ਕੇ ਦਿੱਤਾ। ਜਿਹੜੀ ਗੱਡੀ ਦੀ ਲਾਈਨ ਡਬਲ ਹੋਈ ਹੈ, ਇਹਦਾ ਬਿਜਲਈਕਰਨ ਹੋਇਆ ਹੈਗਾ, ਇਹਦਾ ਨਾਭੇ ਨੂੰ ਕਿੰਨਾ ਫਾਇਦਾ ਹੋਊਗਾ। ਤੁਸੀਂ ਛੇ ਮਹੀਨੇ ਨੂੰ ਦੇਖਿਓ, ਇੱਥੋਂ ਪੱਚੀ ਗੱਡੀਆਂ ਨਿਕਲਣਗੀਆਂ। ਹਿੰਦੁਸਤਾਨ ਦੇ ਕਿਸੇ ਵੀ ਕੋਨੇ 'ਚ ਇਹ ਟਰੈਕਟਰ, ਇੱਕ ਕੰਬਾਈਨਾਂ ਜੋ ਇੰਡਸਟਰੀ ਹੈਗੀ ਹੈ, ਇਹਦਾ ਮਾਲ ਤੁਸੀਂ ਭੇਜ ਸਕਦੇ ਪਟਿਆਲੇ ਨਾਭਾ ਬੈਠ ਕੇ। ਸੋ ਐਡੇ ਬੜੇ ਕੰਮ ਸੀਗੇ ਜਿਹੜੇ ਮੈਨੂੰ ਕਰਨ ਦਾ ਮੌਕਾ ਮਿਲਿਆ, ਚਾਹੇ ਪਟਿਆਲੇ ਪਾਸਪੋਰਟ ਦਫ਼ਤਰ ਹੈ, ਚਾਹੇ ਪਿੰਡਾਂ 'ਚ ਸ਼ਮਸ਼ਾਨ ਘਾਟਾਂ ਵਾਸਤੇ ਗ੍ਰਾਂਟਾਂ ਸੀਗੀਆਂ, ਸਕੂਲਾਂ ਵਾਸਤੇ ਗ੍ਰਾਂਟਾਂ ਸੀਗੀਆਂ। ਮੈਂ ਬਿਨਾਂ ਕਿਸੇ ਭੇਦਭਾਵ ਤੋਂ, ਕੋਈ ਕਾਂਗਰਸੀ ਹੈ ਜਾਂ ਅਕਾਲੀ ਹੈ, ਮੈਂ ਨਹੀਂ ਕਦੀ ਪੁੱਛਿਆ, ਮੇਰਾ ਕੰਮ ਹੀ ਨਹੀਂ ਸੀਗਾ। ਮੈਂ ਇਮਾਨਦਾਰੀ ਨਾਲ ਆਪਣਾ ਫਰਜ਼ ਅਦਾ ਕੀਤਾ ਹੈਗਾ, ਬਿਲਕੁਲ ਨਿਰਪੱਖ ਹੋ ਕੇ ਕੰਮ ਕੀਤਾ ਹੈਗਾ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਹਾਨੂੰ ਕਿਸੇ ਸਿਫਾਰਿਸ਼ ਦੀ ਜਾਂ ਵਿਚੋਲੇ ਦੀ ਲੋੜ ਨਹੀਂ ਪੈਣੀ, ਕਿਉਂਕਿ ਮੈਂ ਆਮ ਘਰ ਦਾ ਬੱਚਾ ਹੈਗਾ ਆ, ਪਿੰਡ ਦਾ ਜੰਮਪਲ ਹੈ, ਪਿੰਡ ਦੀਆਂ ਸਾਰੀਆਂ ਦੁੱਖਾਂ ਤਕਲੀਫਾਂ ਦਾ ਵਾਕਫ ਹੈਗਾ ਹੈ। ਤੇ ਇਸ ਮੈਂ ਕੋਈ ਨਾ ਮੇਰਾ ਕੋਈ ਮੇਰਾ ਕੋਈ ਧੜਾ ਹੈਗਾ ਹੈ, ਨਾ ਮੇਰਾ ਕੋਈ ਮੈਂ ਕੋਈ ਮੈਂ ਕੋਈ ਲੰਬੀ ਪਾਰੀ ਖੇਡਣੀ ਹੈ। ਮੈਂ ਤਾਂ ਇਸ ਇਤਿਹਾਸਕ ਮੌਕਾ ਮਿਲ ਤੇ ਜਦੋਂ ਮੁਲਕ ਤਬਾਹ ਹੋ ਰਿਹਾ, ਦੇਸ਼ ਦਾ ਸੱਤਿਆਨਾਸ਼ ਹੋ ਰਿਹਾ, ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੈਗਾ, ਹਿੰਦੁਸਤਾਨ ਦੀ ਏਕਤਾ ਅਖੰਡਤਾ ਨੂੰ ਖਤਰਾ ਹੈਗਾ, ਮੈਂ ਤੁਹਾਡੇ ਵਿਚਕਾਰ ਆਇਆ ਹੈ ਨੁਮਾਇੰਦਗੀ ਕਰਨ ਵਾਸਤੇ, ਦੇਸ਼ ਨੂੰ ਬਚਾਉਣ ਵਾਲੇ ਦੀ ਕਤਾਰ 'ਚ ਖੜ੍ਹਨ ਵਾਸਤੇ। ਸੋ ਮੈਨੂੰ ਉਮੀਦ ਹੈ ਕਿ ਇਹਨਾਂ ਸਾਰੀਆਂ ਗੱਲਾਂ ਸਾਨੂੰ ਤੁਸੀਂ ਆਪਣਾ ਇੱਕ ਇੱਕ ਕੀਮਤੀ ਵੋਟ ਜੋ ਰਿਕੁਐਸਟ ਕੀਤੀ ਹੈਗੀ ਹੈ, ਉਹ ਦੇ ਕੇ ਕਾਮਯਾਬ ਕਰੋਗੇ। ਬਹੁਤ ਬਹੁਤ ਧੰਨਵਾਦ।
ਮੇਰੀ ਇੱਕ ਬੇਨਤੀ ਹੈ, ਆਪਣੇ ਪ੍ਰੈਸ ਵਾਲੇ ਸਾਥੀਆਂ ਨੂੰ ਬੇਨਤੀ, ਸਾਈਡ ਤੇ ਹੋ ਜਾਓ। ਅੱਜ ਤੱਕ ਤੁਸੀਂ ਸਾਡੇ ਪਰਿਵਾਰ ਦੀ ਇੱਜ਼ਤ ਰੱਖੀ ਹੈ, ਕੋਠੀ ਦੀ ਇੱਜ਼ਤ ਰੱਖੀ ਹੈ, ਬਾਪੂ ਜੀ ਦੀ ਰੱਖੀ ਹੈ, ਮੇਰੇ ਦਾਦਾ ਜੀ ਰੱਖੀ ਹੈ। ਹੱਥ ਚੱਕ ਕੇ ਮੈਨੂੰ ਵਿਸ਼ਵਾਸ ਦਿਓ ਕਿ ਇੱਕ ਇੱਕ ਆਪਾਂ ਜ਼ਿੰਮੇਵਾਰੀ ਸਮਝ ਕੇ ਆਪਾਂ ਪਿੰਡ ਪਿੰਡ ਜਾ ਕੇ ਸੰਦੇਸ਼ਾ ਲਾਵਾਂਗੇ। ਜਿਹੜਾ ਸਾਡੇ ਨਾਲ ਪਿਆਰ ਕਰਦਾ ਹੈ, ਕੋਠੀ ਨਾਲ ਪਿਆਰ ਕਰਦਾ ਹੈ, ਉਹ ਕਾਂਗਰਸ ਪਾਰਟੀ ਨਾਲ ਪਿਆਰ ਕਰਦਾ ਹੈ, ਉਹ ਜ਼ਰੂਰ ਹੱਥ ਚੱਕ ਕੇ, ਸਾਰੇ ਹੱਥ ਚੱਕਣ ਤਾਂ ਕਿ ਗਾਂਧੀ ਸਾਹਿਬ ਨੂੰ ਵੀ ਮਹਿਸੂਸ ਹੋਏ ਕਿ ਪਿਆਰ ਹੈ ਇਹਨਾਂ ਨਾਲ। ਔਰ ਇਹ ਵੀ ਬਾਪੂ ਜੀ ਜਿਹੇ ਜਿਹੇ ਫੱਕਰ ਇਨਸਾਨ ਹਨ, ਮੈਨੂੰ ਕੋਈ ਸੰਕੋਚ ਨਹੀਂ ਕਹਿੰਦੇ, ਇਮਾਨਦਾਰ, ਨੇਕੀ ਖੱਟਦੇ ਹਨਗੇ। ਔਰ ਕਈਆਂ ਨੇ ਮੈਨੂੰ ਇਹ ਵੀ ਦੱਸਿਆ, ਫੀਸ ਵੀ ਨਹੀਂ ਲੈਂਦੇ ਜਿਹੜਾ ਗਰੀਬ ਆਂਦਾ ਹੈ ਉਹਨਾਂ ਤੋਂ। ਔਰ ਇਸ ਸੋਚ ਦੇ ਸਾਨੂੰ ਲੋਕ ਪਾਰਲੀਮੈਂਟ ਚਾਹੀਦੇ ਹਨਗੇ। ਔਰ ਇਹ ਜਿਹੜੇ ਲੋਕ ਹੰਕਾਰੀ ਲੋਕ ਹਨ, ਜਿਨ੍ਹਾਂ ਨੇ ਦੇਸ਼ ਦਾ ਉਜਾੜਾ ਕੀਤਾ, ਇਹਨਾਂ ਨੂੰ ਆਪਾਂ ਨੇ ਰਲ ਮਿਲ ਕੇ ਭਜਾਣਾ ਹੈ। ਬਹੁਤ ਬਹੁਤ ਸ਼ੁਕਰੀਆ ਬੀਬਾ ਗੁਰਸ਼ਰਨ ਕੌਰ ਦੀ ਅਧਿਅਕਸ਼, ਜੀ ਆਇਆਂ ਤੁਹਾਨੂੰ ਬੀਬਾ। ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਧਰਮਵੀਰ ਗਾਂਧੀ ਜੀ ਕਿ ਸਰੋਪੇ ਪਾ ਕੇ ਆਪਣੀ ਤੁਹਾਡੀ ਟੀਮ ਲਗਮਾ ਸਾਹਿਬ ਕਹਿਣੀ ਤੇ ਕਰਨੀ ਦੇ ਸਾਡੇ ਨਾਲ ਇਹਦੇ ਤਹਿਤ ਮੁਕੰਮਲ ਕਰਨਗੇ। ਜੇ ਸਾਡੀ ਸਰਕਾਰ ਬਣੂਗੀ ਤਾਂ ਨਾਭੇ ਨੂੰ ਜ਼ਰੂਰ ਜ਼ਿਲ੍ਹਾ ਬਣਾਵਾਂਗੇ।
ਬੀਜੇਪੀ ਦੇ ਪ੍ਰੋਗਰਾਮ 'ਚ, ਮਹਾਰਾਣੀ ਪ੍ਰੀਤ ਕੌਰ ਦੇ ਪ੍ਰੋਗਰਾਮ 'ਚ ਕਿਸਾਨ ਦੀ ਡੈਥ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬੜੀ ਮੰਦਭਾਗੀ ਗੱਲ ਹੈ ਔਰ ਅਫਸੋਸ ਹੋਇਆ ਕਿ ਇਹਨਾਂ ਦਾ ਪਰਿਵਾਰ ਜਾ ਕੇ ਉੱਥੇ ਅਫਸੋਸ ਨਹੀਂ ਕਰ ਸਕਿਆ। ਮੈਨੂੰ ਉਮੀਦ ਸੀ ਕਿ ਉੱਥੇ ਜਾ ਕੇ ਸਹਾਰੇ ਦੇ ਰੂਪ ਨਾਲ ਖੜਨਗੇ, ਲੇਕਿਨ ਜਿਸ ਤਰੀਕੇ ਨਾਲ ਧੱਕਾ ਕਰਕੇ, ਮੁੱਕਾ ਕਰਕੇ ਉਹਨਾਂ ਨੇ ਅੰਜਾਮ ਵਿਚਾਰੇ ਉਸ ਕਿਸਾਨ ਨੂੰ ਆਪਣੀ ਜ਼ਿੰਦਗੀ ਖੋਣੀ ਪਈ, ਬੜੀ ਮੰਦਭਾਗੀ ਗੱਲ ਹੈ ਪੰਜਾਬ ਲਈ, ਬਹੁਤ ਮੰਦਭਾਗੀ ਗੱਲ।
ਤੇ ਜਿਹੜੇ ਤਰੁਣ ਚੁੱਘ ਕਹਿ ਰਹੇ ਜੇ ਕੇਂਦਰ ਸਰਕਾਰ ਆਉਂਦੀ ਹੈ ਸਾਡੀ, ਕੇਂਦਰ ਸਰਕਾਰ ਆਉਂਦੀ ਹੈ ਸਾਡੀ ਬੀਜੇਪੀ ਦੀ, ਤੇ ਜਿਹੜਾ ਕਿਸਾਨਾਂ ਦਾ ਪਹਿਲੇ ਆਧਾਰ ਤੇ ਹੱਲ ਕਰਾਂਗੇ, ਕਿਸ ਤਰ੍ਹਾਂ ਦੇਖਦੇ ਹੋ ਤਰੁਣ ਚੁੱਘ ਦਾ?
ਕਾਂਗਰਸ ਪਾਰਟੀ ਨੇ, ਮੈਂ ਪਹਿਲਾਂ ਵੀ ਇੰਟਰਵਿਊ 'ਚ ਕਿਹਾ, ਦੇਰ ਆਏ ਦਰੁਸਤ ਹੈ। ਪੰਦਰਾਂ ਸਾਡੀ ਜਿਹੜੀ ਐਮਐਸਪੀ ਹੈ ਅਠਾਰਾਂ, ਉਹਨਾਂ ਨੇ ਬਕਾਇਦਾ ਐਲਾਨ ਕੀਤਾ ਹੈ ਆਪਣੇ ਚੋਣ ਮੈਨੀਫੈਸਟੋ, ਜਿਹੜੇ ਪੰਜ ਮੈਨੀਫੈਸਟੋ 'ਚ ਉਹਨਾਂ ਨੇ ਜ਼ਿਕਰ ਕੀਤਾ ਹੈ, ਨਿਆਂ ਨਿਆਂ ਮੈਨੀਫੈਸਟੋ।
ਮੰਗੇ ਜੋ ਬੀਜੇਪੀ ਨੂੰ ਛੱਡ ਕੇ ਕਿਉਂ ਆਏ, ਵੀ ਕੀ ਕਾਰਨ ਰਿਹਾ? ਸਨੀ ਜੀ, ਬੀਜੇਪੀ ਦਾ ਤੁਸੀਂ ਬਹੁਤ ਕੀਤਾ ਹੈ, ਤੁਸੀਂ ਉਹਦੇ ਤੇ ਵੀ ਰਹੇ ਹੋ, ਅੱਜ ਕਿਉਂ ਛੱਡੀ ਬੀਜੇਪੀ?
ਦੇਖੋ ਸਰ, ਹੁਣ ਤੁ- ਤੁਹਾਨੂੰ ਸਭ ਨੂੰ ਪਤਾ ਹੈਗਾ, ਮੈਂ ਬੀਜੇਪੀ ਦੇ ਵਿੱਚ ਸੀਗਾ, ਮੈਂ ਬੀਜੇਪੀ ਦੇ ਵਿੱਚ ਸੀਗਾ, ਜ਼ਿਲ੍ਹੇ ਦਾ ਯੁਵਾ ਮੋਰਚੇ ਦਾ ਸਕੱਤਰ ਸੀਗਾ।
ਉੱਚੀ ਬੋਲਿਓ। ਠੀਕ ਹੈ।
ਪਰ ਇੱਕ ਤਰ੍ਹਾਂ ਦਾ ਮੈਂ ਪਾਰਟੀ ਛੱਡੀ ਨਹੀਂ, ਮੈਨੂੰ ਪਾਰਟੀ ਚੋਂ ਕੱਢਿਆ ਗਿਆ ਗਾ, ਕਿਉਂਕਿ ਹਰੇਕ ਵਰਕਰ ਹੈਗਾ, ਕੋਈ ਵੀ ਵਰਕਰ ਆ, ਲੀਡਰ ਆ, ਸਭ ਨੂੰ ਸੈਲਫ ਰਿਸਪੈਕਟ ਰਿਸਪੈਕਟ ਚਾਹੀਦੀ ਹੁੰਦੀ ਆ।
ਹੂੰ
ਜਿੱਥੇ ਉਹ ਬੰਦੇ ਨੂੰ ਸੈਲਫ ਰਿਸਪੈਕਟ ਨਾ ਮਿਲੇ ਤਾਂ ਉਹ ਬੈਟਰ ਹੈਗਾ ਆਪਾਂ ਦੋ ਕਦਮ ਪਿੱਛੇ ਹੋ ਜਾਵੋ। ਮੈਂ ਹੁਣ ਤੱਕ ਉਡੀਕੀ ਗਿਆ, ਚਲੋ ਇਹ ਥੋੜ੍ਹਾ ਜਿਹਾ ਕੁਛ ਕਰਨਗੇ, ਪਰ ਇਹਨਾਂ ਨੂੰ I think ਇਹਨਾਂ ਨੂੰ ਸਾਡੀ ਲੋੜ ਨਹੀਂ ਸੀ। ਮਜਬੂਰੀ ਦੇ ਵਿੱਚ ਸਾਨੂੰ ਪਾਰਟੀ ਚੋਂ ਇਸ ਕਰਕੇ ਪਿੱਛੇ ਹੋਣਾ ਪਿਆ।
ਕਾਰਨ ਕੀ, ਨਾਰਾਜ਼ਗੀ ਕੀ ਰਹੀ?
ਨਹੀਂ, ਨਾਰਾਜ਼ਗੀ ਦੇਖੋ ਕੋਈ ਨਹੀਂ ਸੀਗੀ।
ਬੀਜੇਪੀ ਨਾਲ ਨਾਰਾਜ਼ਗੀ ਕੋਈ ਨਹੀਂ?
ਨਾਰਾਜ਼ ਨਾਰਾਜ਼ਗੀ ਕੋਈ ਨਹੀਂ ਸੀਗੀ। ਨਾਰਾਜ਼ਗੀ ਸਿਰਫ ਇਹ ਮੇਨ ਮੇਰਾ ਜਿਹੜਾ ਸਾਡਾ ਮੋਟਿਵ ਸੀਗਾ, ਸਾਨੂੰ ਜਿਹੜਾ ਸਾਡਾ ਮਾਨ ਸਤਿਕਾਰ ਸੀਗਾ ਉਹ ਨਹੀਂ ਸੀਗਾ, ਕੋਈ ਮੈਸੇਜ ਨਹੀਂ ਲੱਗਦਾ ਸੀਗਾ। ਇੱਕ ਤਰ੍ਹਾਂ ਦੇ ਸਾਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਸੀਗਾ। ਕੋਈ ਵੀ ਮੀਟਿੰਗ ਹੁੰਦੀ ਸੀ, ਕੋਈ ਪ੍ਰੋਗਰਾਮ ਹੁੰਦਾ ਸੀਗਾ, ਸਾਡੇ ਤੱਕ ਕੋਈ ਸੂਚਨਾ ਨਹੀਂ ਪਹੁੰਚਦੀ ਸੀਗੀ।
ਕਿਸੇ ਬੰਦੇ ਤੋਂ, ਮਹਿਲ ਤੋਂ ਨਾਰਾਜ਼ਗੀ ਹੋਈ, ਕਿਸੇ ਬੰਦੇ ਤੋਂ ਨਾਰਾਜ਼ਗੀ, ਕੀ ਕਾਰਨ ਰਹੇ ਬੀਜੇਪੀ ਛੱਡਣ ਦੇ?
ਦੇਖ ਦੇਖੋ ਜੀ, ਮੇਨ ਸਭ ਤੋਂ ਪਹਿਲਾਂ ਤਾਂ ਹੈਗੇ ਨੇ ਮਹਾਰਾਣੀ ਸਾਹਿਬ, ਜਿਨ੍ਹਾਂ ਨੇ ਇਲੈਕਸ਼ਨ ਲੜਨੀ ਆ। ਜਿਹੜਾ ਏ ਬੀ ਸੀ ਕੋਈ ਵੀ ਕੈਂਡੀਡੇਟ ਹੁੰਦਾ ਗਾ ਤਾਂ ਉਹਨੂੰ ਚਾਹੀਦਾ ਸੀਗਾ ਅਸੀਂ ਹੁਣ ਧੜਾ ਗਾ, ਉਹ ਧੜੇ ਨੂੰ ਕਿਸ ਤਰ੍ਹਾਂ ਦੇ ਨਾਲ ਚਲਾਉਣਾ ਗਾ।
ਠੀਕ ਹੈ
ਤਾਂ ਮੈਂ ਤਾਂ ਇਹੀ ਮੰਨਦਾ ਗਾ ਉਹਨਾਂ ਦੀ ਗਲਤੀ ਹੈ ਜੀ।
ਠੀਕ ਹੈ। ਇੰਦਰਪਾਲ ਚੀਮਾ ਜੀ, ਨਾਰਾਜ਼ ਚੱਲ ਆਏ ਹੋ ਤੇ ਅੱਜ ਅ, ਕਾਂਗਰਸ ਪਾਰਟੀ ਜੁਆਇਨ ਕੀਤੇ ਹੋ। ਤੁਹਾਡੇ ਕੋਲ ਵੀ ਮ- ਬ- ਮੰਡਲ ਦਾ ਅਹੁਦਾ ਸੀ, ਉਹ ਤੋਂ ਬਾਅਦ ਹੁਣ ਇਸ ਟਾਈਮ ਕੀ ਅਹੁਦਾ ਸੀ ਤੁਹਾਡੇ ਕੋਲ?
ਜ਼ਿਲ੍ਹੇ ਦਾ ਜਨਰਲ ਸਕੱਤਰ ਸੀ ਜੀ।
ਜ਼ਿਲ੍ਹੇ ਦਾ ਬੀਜੇਪੀ ਦੇ ਜਨਰਲ ਸਕੱਤਰ ਸੀ ਤੇ ਹੁਣ ਤੁਸੀਂ ਬੀਜੇਪੀ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕੀਤੀ ਹੈ ਤੇ ਤੁਹਾਨੂੰ ਕਾਹਦਾ ਅਹੁਦਾ ਮਿਲਿਆ?
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਦੱਸਾਂ ਕਿ ਮੈਨੂੰ ਮੈਂ ਆਪਣੇ ਘਰ ਘਰ ਵਾਪਸੀ ਕੀਤੀ ਹੈ, ਨਾ ਕਿ ਕਿਤੇ ਛੱਡ ਕੇ ਆਇਆ।
ਇੱਧਰ।
ਜਿਹੜੇ ਬੀਜੇਪੀ ਵਿੱਚ ਸੀਗੇ ਪਿਛਲੇ ਡੇਢ ਦੋ ਸਾਲ ਤੋਂ, ਜਦੋਂ ਕੈਪਟਨ ਸਾਹਿਬ ਨੇ ਜੁਆਇਨ ਕੀਤਾ ਸੀ, ਉਦੋਂ ਨਾਲ ਹੀ ਉਹਨਾਂ ਦੇ ਜੁਆਇਨ ਕੀਤਾ ਸੀਗਾ। ਪਰ ਜਿਹੜਾ ਨਾਭੇ ਦਾ ਮਾਹੌਲ ਬਣ ਗਿਆ ਸੀ, ਇੱਥੇ ਧੜੇਬਾਜ਼ੀ ਬਹੁਤ ਹੋ ਗਈ ਸੀਗੀ, ਕਿਉਂਕਿ ਇੱਥੇ ਹਰੇਕ, ਤੁਸੀਂ ਇਹ ਲਾ ਕੇ ਚੱਲੋ, ਬੀਜੇਪੀ ਦਾ ਓਡਾ ਵੱਡਾ ਕੈਡਰ ਨਹੀਂ ਹੈਗਾ ਜਿੰਨੇ ਇੱਥੇ ਧੜੇ ਨੇ।
ਠੀਕ ਹੈ।
ਇੱਕ ਧੜਾ ਸ਼ਹਿਰ ਦਾ, ਇੱਕ ਪਿੰਡ ਦਾ, ਇੱਕ ਹੋਰ ਦਾ, ਇੱਕ ਹੋਰ ਦਾ। ਇੱਥੇ ਕ- ਕਿਉਂਕਿ ਇਲੈਕਸ਼ਨ ਦੇ ਵਿੱਚ ਆਪਾਂ ਇਲੈਕਸ਼ਨ ਜਿੱਤਣ ਵਾਸਤੇ ਲੜਨਾ, ਨਾ ਕਿ ਆਪਸੀ ਖੁੰਦਕਬਾਜ਼ੀਆਂ ਨਿਬੇੜਨ ਵਾਸਤੇ ਲੜਨਾ। ਇਹ ਤਾਂ
ਮਤਲਬ ਗ- ਗੱਲ ਮੁੱਕਦੀ ਹੈ ਵੀ ਤੁਸੀਂ ਧੜਿਆਂ ਕਰਕੇ ਦੁਖੀ ਹੋ ਕੇ ਪਾਰਟੀ ਛੱਡੀ ਹੈ,
ਬਿਲਕੁਲ ਸਹੀ ਗੱਲ ਹੈ ਜੀ, ਮੈਂ ਧੜਿਆਂ ਕਰਕੇ ਛੱਡੀ ਹੈ, ਕਿਉਂਕਿ ਨਾਭੇ ਦੇ ਵਿੱਚ ਬੀਜੇਪੀ ਬਹੁਤ ਜ਼ਿਆਦਾ ਧੜੇਬੰਦੀ 'ਚ ਵੰਡੀ ਹੋਈ ਆ।
ਕਿਉਂਕਿ ਇਸ ਕਰ ਦੇਖਿਆ ਜਾਂਦਾ ਵੀ ਬੀਜੇਪੀ ਦੇ ਧੜੇ ਚੱਲਦੇ ਰਹਿੰਦੇ ਆ ਹਰ ਅ, ਸ਼ਹਿਰ ਦੇ ਵਿੱਚ, ਤਾਂ ਦੇਖਿਆ ਅਸੀਂ ਵੀ।
ਨਹੀਂ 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 ਸਰ, ਬੀਜੇਪੀ ਦੇ ਕਿਸੇ ਹੋਰ ਪਾਰਟੀ ਦੇ ਇੰਨੇ ਧੜੇ ਨਹੀਂ ਹੈਗੇ ਜਿੰਨੇ ਬੀਜੇਪੀ ਦੇ ਧੜੇ ਨੇ।
ਹਾਂ, ਹੂੰ
ਤੁਸੀਂ ਨਾ ਮੰਨ ਕੇ ਚੱਲੋ ਕਿ ਨਾਭੇ ਦੇ ਵਿੱਚ ਪਹਿਲਾਂ ਪੰਜ ਮੰਡਲ ਨੇ, ਪੰਜ ਮੰਡਲਾਂ ਦੇ ਵਿੱਚ ਹਰੇਕ ਮੰਡਲ 'ਚ ਦੋ ਦੋ ਤਿੰਨ ਤਿੰਨ ਧੜੇ ਨੇ।
ਠੀਕ ਹੈ, ਠੀਕ ਹੈ।
ਹਰੇਕ ਧੜੇ ਦੇ ਵਿੱਚ ਦੋ ਦੋ ਤਿੰਨ ਤਿੰਨ ਜਾਣੇ ਨੇ। ਉਹ ਨਾ ਧੜਾ ਨਾ ਹੋ ਕੇ ਉਹ ਬਸ ਇੱਕ ਗਰੁੱਪ ਬਣਦਾ ਛੋਟਾ ਜਿਹਾ, ਜਿਹੜਾ ਕਿ ਲੋਕ ਜਿਹੜੇ ਜੁੜਦੇ ਨੇ ਉਹਨਾਂ ਨੂੰ ਵੀ ਆਪਾਂ ਤੋੜ ਰਹੇ ਹਾਂ ਆਪਣੇ ਤੋਂ।
ਅੱਛਾ। ਤੇ ਅੱਜ ਹੁਣ ਤੁਹਾਨੂੰ ਕੀ ਅਹੁਦਾ ਮਿਲਿਆ?
ਆ ਮੈਂ ਸਟੇਟ ਦਾ ਜੁਆਇੰਟ ਸੈਕਟਰੀ ਬਣਾਇਆ ਗਿਆ ਮੈਨੂੰ ਕਾ- ਕਾਕਾ ਕਾਕਾ ਰਣਦੀਪ ਸਿੰਘ ਜੀ ਵੱਲੋਂ। ਮ- ਧਰਮਵੀਰ ਗਾਂਧੀ ਜੀ ਆਏ ਸੀ, ਉਹਨਾਂ ਨੇ ਮੈਨੂੰ ਜੁਆਇੰਟ ਸੈਕਟਰੀ ਪੰਜਾਬ ਬਣਾਇਆ ਪੀਪੀਸੀਸੀ ਦਾ। ਤੇ ਹੁਣ ਜਿੰਨਾ ਵੀ ਹੋਊਗਾ ਪੂਰੀ ਜ਼ੋਰ ਸ਼ੋਰ ਨਾਲ ਇੱਥੇ ਮਿਹਨਤ ਕਰਾਂਗੇ ਤੇ ਗਾਂਧੀ ਜੀ ਨੂੰ ਆਪਣੇ ਵੱਲੋਂ ਪੂਰੀ ਮਿਹਨਤ ਕਰਕੇ ਜਿਤਾਵਾਂਗੇ ਜੀ।
ਜੇ ਉੱਧਰੋਂ ਕੋਈ ਵੱਡਾ ਅਹੁਦਾ ਮਿਲ ਗਿਆ ਫਿਰ ਪਾਰਟੀ ਚੇਂਜ ਤਾਂ ਨਹੀਂ ਹੋਈ?
ਨਹੀਂ ਨਹੀਂ ਸਰ, ਮੈਂ ਤਾਂ ਮੈਂ ਕਹਿੰਦਾ ਹੱਥ ਜੋੜ ਕੇ, ਮੈਂ ਇੱਕ ਜਿਹੜੀ ਗਲਤੀ ਕੀਤੀ ਸੀ ਡੇਢ ਸਾਲ ਪਹਿਲਾਂ, ਉਹ ਗਲਤੀ ਮੈਂ ਹੁਣ ਵਾਪਸ ਘਰ ਆ ਕੇ ਸੁਧਾਰੀ ਹੈ। ਬਹੁਤ ਵੱਡੀ ਗਲਤੀ ਕੀਤੀ ਸੀਗੀ ਜਿਹੜੀ ਕਿ ਹੁਣ ਇੱਥੇ ਆ ਕੇ ਸੁਧਾਰ ਲਈ ਹੈ ਮੈਂ।
ਹਾਂਜੀ, ਆ ਭਾਜੀ ਨੇ ਵੀ ਜੁਆਇਨ ਕੀਤੀ ਅੱਜ?
ਹਾਂਜੀ ਹਾਂਜੀ।
ਹਾਂਜੀ। ਕਿਹੜੀ ਪਾਰਟੀ ਸੀ ਪਹਿਲਾਂ?
ਇਹ।
ਭਾਜਪਾ 'ਚ ਸੀਗੇ ਜੀ।
ਭਾਜਪਾ। ਕਿੱਥੋਂ?
ਤੇ ਪਿੰਡਾ ਜੀ ਭਾਦਸੋਂ ਪੈਂਦਾ ਜੀ ਬਲਾਕ।
ਅੱਛਾ, ਭਾਦਸੋਂ।
ਹਾਂਜੀ।
ਭਾ ਤੁਸੀਂ ਦੇਖ ਸਕਦੇ ਹੋ ਭਾਦਸੋਂ ਤੋਂ ਵੀ, ਜਿੱਥੇ ਅੱਜ ਕੱਲ੍ਹ ਕਹਿੰਦੇ ਆ ਭਾਦਸੋਂ ਗੜ੍ਹ ਮੰਨਿਆ ਜਾ ਰਿਹਾ, ਭਾਦਸੋਂ ਤੋਂ ਵੀ ਬਾਈ ਕੀ ਨਾਮ ਹੈ ਵੀਰੇ ਤੁਹਾਡਾ?
ਕਰਮਜੀਤ ਸਿੰਘ ਹੈ ਜੀ।
ਬੀਜੇਪੀ ਛੱਡ ਕੇ ਕਰਮ ਕਰਮਜੀਤ ਸਿੰਘ, ਕਿਹੜਾ ਪਿੰਡ ਹੈ ਜੀ?
ਕਰਮਜੀਤ ਸਿੰਘ ਜੀ। ਕੰਸੂਹਾ ਜੀ। ਹਾਂ ਹਾਂਜੀ ਹਾਂਜੀ ਹਾਂਜੀ।
ਕੰਸੂਆ, ਮੱਘਰ ਸਿੰਘ ਕੰਸੂਏ ਦਾ ਪਿੰਡ, ਠੀਕ ਹੈ। ਕਿਉਂ ਦ- ਛੱਡੀ ਬੀਜੇਪੀ?
ਬਸ ਧੜੇਬੰਦੀ ਕਰਕੇ ਛੱਡੀ ਆ, ਅਣਗੌਲੇ ਕੀਤਾ ਜਾ ਰਿਹਾ ਸੀਗਾ ਸਾਰਿਆਂ ਨੂੰ ਅੱਖੋਂ ਪਰੋਖੇ ਕਰਕੇ ਜੀ। ਨਾ ਕਿਸੇ ਦੀ ਪੁੱਛ ਸੀਗੀ, ਨਾ ਪੜਤਾਲ ਸੀਗੀ ਜੀ। ਫਿਰ ਉਹ ਕੰਮ ਕਰਨ ਦਾ ਕੀ ਫਾਇਦਾ ਜੀ? ਮਿਹਨਤ ਹੀ ਕਰਨੀ ਆ ਜੀ। ਠੀਕ ਆ ਜੀ। ਪਹਿਲਾਂ ਵੀ ਕਾਂਗਰਸ ਸੀਗੇ, ਕੈਪਟਨ ਸਾਹਿਬ ਕਰਕੇ, ਮਹਾਰਾਣੀ ਕਰਕੇ ਜੀ ਇੱਧਰ ਆਏ ਸੀਗੇ, ਠੀਕ ਆ। ਹੁਣ ਉੱਧਰ ਪੁੱਛ ਪੜਤਾਲ ਹੀ ਨਹੀਂ, ਫਿਰ ਫਾਇਦਾ ਕੀ ਆ ਉਹ ਜੀ ਪਾਰਟੀ ਲਈ ਕੰਮ ਕਰਨ ਜਦੋਂ ਪੁੱਛ ਹੀ ਨਹੀਂ।
ਬੀ ਬੀਜੇਪੀ ਪਾਰਟੀ ਅਣਗੌਲਿਆ ਗਿਆ, ਅੱਖੋਂ ਪਰੋਖੇ ਕੀਤਾ ਗਿਆ, ਤਾਂ ਅੱਜ ਵੀ ਨਾਭੇ 'ਚ ਬੀਜੇਪੀ ਨੂੰ ਝਟਕੇ ਲੱਗੇ ਨੇ। ਭਾਦਸੋਂ ਤੋਂ ਬਾਈ ਜੀ, ਕੰਸੂਆ ਪਿੰਡ ਹੈ, ਭਾਦਸੋਂ ਦਾ ਸ਼ਹਿਰ ਪੈਂਦਾ ਹੈ, ਉਹਨਾਂ ਨੇ ਬੀਜੇਪੀ ਪਾਰਟੀ ਛੱਡ ਕੇ ਅ, ਕਾਂਗਰਸ ਜੁਆਇਨ ਕਰ ਲਈ। ਤੇ ਅੱਜ ਅ, ਇੰਦਰਾ ਜੀ, ਕੀ ਹਾਲ ਹੈ? ਆਜੋ, ਨੇੜੇ ਆ ਜਾ ਵੀਰੇ, ਆਜੋ ਆਜੋ ਨੇੜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ ਵੀਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਮੋਨਾ ਜੀ, ਪਹਿਲਾਂ ਤਾਂ ਤੁਸੀਂ ਆਜ਼ਾਦ ਖੜੇ ਹੋ ਰਹੇ ਸੀ, ਫਿਰ ਉਦੋਂ ਪਹਿਲਾਂ ਤੁਸੀਂ ਬੀਜੇਪੀ ਸੀ, ਅੱਜ ਤੁਸੀਂ ਕਾਂਗਰਸ 'ਚ ਹੋ, ਕੀ ਕਾਰਨ ਕੀ ਰਿਹਾ ਚੇਂਜ ਹੋ ਰਹੇ ਹੋ?
ਹਾਂਜੀ ਹਾਂਜੀ। ਚੇਂਜ ਜੀ ਆਪਣਾ ਮਾਹੌਲ ਦੇਖ ਕੇ ਜੀ।
ਮਾਹੌਲ ਦੇਖ ਕੇ, ਮਤਲਬ ਲੀਡਰਾਂ ਨੂੰ ਹੈ?
ਹਾਂਜੀ ਹਾਂ। ਨਹੀਂ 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 ਨਹੀਂ, ਉੱਦਾਂ ਨਹੀਂ ਜੀ, ਲੀਡਰਾਂ ਵਾਂਗੂ ਨਹੀਂ, ਵੀ ਮਾਹੌਲ ਬੀਜੇਪੀ ਦਾ ਦੇਖ ਕੇ ਜੀ।
ਹਾਂਜੀ, ਅੱਛਾ, ਬੀਜੇਪੀ ਤੋਂ ਨਾਰਾਜ਼ ਕਿਉਂ ਹੋਏ?
ਨਾਰਾਜ਼, ਮੈਂ ਇੱਕ ਵਰਕਰ ਹਾਂ ਜੀ, ਮੈਂ ਨਾ ਕਿਸੇ ਅਹੁਦੇ ਦਾ ਭੁੱਖਾ, ਲੋਕ ਸੇਵਾ ਹੀ ਆਪਣੀ, ਆਪਣਾ ਪੱਲਿਓਂ ਖਰਚ ਕਰਕੇ ਆਪਾਂ ਆਪ ਕਰਦੇ ਹਾਂ।
ਠੀਕ ਹੈ, ਠੀਕ ਹੈ,
ਕੋਈ ਇੱਕ ਐ ਨਹੀਂ ਕਹਿ ਸਕਦਾ ਵੀ ਮੈਨੇ ਇਹਨੂੰ ਪੈਸੇ ਦਿੱਤੇ ਵੀ ਆਹ ਤੱਕ ਬੀਜੇਪੀ ਦੇ ਵਾਸਤੇ ਕੰਮ ਕਰੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਲੋਕਾਂ ਹਾਂ ਜੀ, ਹਾਂ ਜੀ ਹਾਂ।
ਦਿਲੋਂ, ਮਤਲਬ ਦਿਲੋਂ ਦਿਲੋਂ ਜੁੜੇ ਹੋਏ ਸੀ ਤੁਸੀਂ। ਅੱਛਾ,
ਅਤੇ ਦੋ ਧੜੇਬੰਦੀਆਂ ਹੋਣ ਕਾਰਨ ਜੀ, ਕਿਉਂਕਿ ਮੈਂ ਪਹਿਲਾਂ ਨਹੀਂ, ਜਿਵੇਂ ਪਹਿਲਾਂ ਮੈਂ ਸ਼ਿਕਾਰ ਹੋ ਗਿਆ ਸੀਗਾ।
ਫਿਰ ਤੁਸੀਂ ਇੱਕ, ਠੀਕ ਹੈ, ਇੱਕੋ ਗੱਲ ਨਿਕਲਦੀ ਹੈ, ਇੱਕੋ ਗੱਲ ਨਿਕਲਦੀ ਆ ਰਹੀ ਹੈ ਵੀ ਧੜੇਬੰਦੀ ਨਾਭੇ 'ਚ ਬੀਜੇਪੀ ਦੀ ਧੜੇਬੰਦੀ ਹੈ, ਇੱਕੋ ਗੱਲ ਨਿਕਲਦੀ ਆ ਰਹੀ ਹੈ।
ਹਾਂ ਜੀ
ਉਹ ਬਾਰ-ਬਾਰ ਵਰਕਰ ਜੇ ਨਾਰਾਜ਼ ਹੋ ਕੇ ਕਾਂਗਰਸ 'ਚ ਆਏ ਨੇ, ਇੱਕੋ ਗੱਲ ਧੜੇਬੰਦੀ। ਅੱਛਾ, ਫਿਰ ਅੱਜ ਕਾਕਾ ਰਣਦੀਪ ਸਿੰਘ ਜੀ ਦੀ ਹਾਜ਼ਰੀ ਵਿੱਚ ਕਾਗਜ਼ ਵੀ ਮੈਂ ਦੇਖਿਆ ਤੁਹਾਡੀ ਦੇਤੇ ਹੁਣ।
ਹਾਂਜੀ ਹਾਂਜੀ ਬਸ ਹਾਜ਼ਰ ਹਾਂ ਜੀ ਇਹਨਾਂ ਦੀ ਸੇਵਾ 'ਚ, ਕਿਉਂਕਿ ਕਾਕਾ ਰਣਦੀਪ ਸਿੰਘ ਇੱਕ ਗ੍ਰੇਟ ਪਰਸਨੈਲਿਟੀ ਨੇ, ਇਹਨਾਂ ਵਰਗਾ ਬੰਦਾ ਕੋਈ ਨਹੀਂ ਹੈਗਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਫਿਰ ਕਾਂਗਰਸ ਦੀ ਸੇਵਾ ਕਰੋਗੇ?
ਹਾਂਜੀ ਹਾਂ, ਕਿਉਂਕਿ ਇਹ 'ਚ ਧੜੇਬੰਦੀ ਮੈਨੂੰ ਕਿਤੇ ਦਿਖ ਨਹੀਂ ਰਹੀ ਹੈਗੀ ਨੇੜੇ ਤੇੜੇ, ਵੀ ਆਹ ਕਹਿੰਦਾ ਵੀ ਮੇਰੀ ਪਾਰਟੀ ਆ, ਉਹ ਕਹਿੰਦਾ ਕਾਂਗਰਸ ਮੇਰੀ ਪਾਰਟੀ ਹੈ। ਪਹਿਲਾਂ ਮੈਂ ਧੜੇਬੰਦੀ ਦਾ ਹੀ ਸ਼ਿਕਾਰ ਹੋਇਆ ਬਾਈ।
ਜਿੰਨੇ ਵੀ ਜਿੰਨੇ ਬੀਜੇਪੀ ਦੇ ਵਿੱਚ ਧੜੇਬੰਦੀ ਅਸੀਂ ਬਿਨਾਂ ਕਿਸੇ ਦੇ ਨਾਮ ਲਏ।
ਮੋਦੀ ਭਜਾਓ, ਮੋਦੀ ਭਜਾਓ। ਡਾਕਟਰ ਧਰਮਵੀਰ ਗਾਂਧੀ, ਡਾਕਟਰ ਧਰਮਵੀਰ ਗਾਂਧੀ, ਕਾਕਾ ਰਣਦੀਪ ਸਿੰਘ ਜੀ, ਮਾਂ ਹਰਮਿੰਦਰ ਸਿੰਘ ਗੁੜਵਾਲਾ, ਬੀਬੀ ਗੁਰਸ਼ਰਨ ਕੌਰ ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਸਾਰਾ ਅੱਜ ਦਾ ਪ੍ਰੋਗਰਾਮ ਲਿਖਿਆ। ਹੁਣ ਮੈਂ ਬੇਨਤੀ ਕਰੂੰਗਾ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਨੰਨੜੇ ਸਾਹਿਬ, ਜਿਹੜੇ ਕੰਬਾਈਨ ਐਸੋਸੀਏਸ਼ਨ ਨਾਭਾ ਦੇ ਪ੍ਰਧਾਨ ਨੇ ਔਰ ਲੰਬੇ ਅਰਸੇ ਤੋਂ ਸਾਨੂੰ ਅਸ਼ੀਰਵਾਦ ਦਿੰਦੇ ਆ ਰਹੇ ਨੇ ਹਰ ਜਗ੍ਹਾ ਤੇ ਹਰ।